ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਨੇ ਮਰ ਜਾਣਾ। ਚੜਿਆ ਸੂਰਜ ਸ਼ਕਰ ਮੁਹੰਮਦ ਓੜਕ ਨੂੰ ਛਿਪ ਜਾਣਾ। ਵੀਰੋ, ਕਿਹੜੀ ਖੇਡ ਆ?
ਹਾਂਜੀ,
ਜਿਹੜਾ ਸ਼ਾਸਤਰ ਹੈ, ਇਹ ਖੜਾਕ ਦੇ ਹੋ ਜਾਣਾ ਮੂੰਹ ਦੇ ਵਿੱਚ, ਆਸੇ ਪਾਸੇ ਹੋ ਜਾਣੀ ਅੱਗ, ਇਧਰੋਂ ਭੱਜ ਕੇ ਇੱਕ ਬੈਟਰੀ ਛਾਲ ਲਾਉਣੀ ਹੈ।
ਮੂੰਹ ਦੇ ਅੱਗ।
ਉਸ ਤੋਂ ਬਾਅਦ ਖਿਡਾਰੀ ਨੇ ਮਾਰਨਾ ਚੱਕਰ। ਜੋ ਵੀ ਛੱਡਦਾ ਤੁਸੀਂ ਰੁਪਈਏ ਦੇ ਕੇ ਮਾਨ ਕਰੋਗੇ, ਸੌ ਪੰਜਾਹ ਦਸ ਵੀ ਜੋ ਵੀ ਛੱਡਦਾ ਹੈ, ਉਸੇ ਖਿਡਾਰੀ ਨੇ ਖਰਾਕਾਂ ਖਾਣੀਆਂ ਹੁੰਦੀਆਂ ਨੇ।
ਹਾਂਜੀ,
ਧਿਆਨ ਦਿਓ।
ਆਮੇ
ਦੱਸਿਆ ਵੀਰੋ, ਬੈਟਰੀ ਛਾਲ ਦਾ ਨੰਬਰ ਆ ਗਿਆ।
ਓ ਬੱਚੋ, ਆਮੇ ਤਾੜੀ ਲਵਾ ਕੇ, ਤਾੜੀ ਲਵਾ ਕੇ, ਹਾਂ, ਤਾੜੀ ਲਵਾ ਕੇ,
ਭੰਗੜਾ ਥੋਥੋਂ ਨਹੀਂ ਵੱਜਦਾ ਹੈ, ਤੂੰ ਤਾਂ ਰੋਟੀਆਂ ਖਾਣ ਆਇਓ, ਤਾੜੀ ਮਾਰੋ।
ਤਾੜੀ ਲਾ ਕੇ, ਹਾਂ
ਇੱਕ ਸਾਡੇ ਬੰਦੇ ਨੇ ਹੋਰ ਦੀ ਮਾਂ ਮਰ ਗਈ ਆ, ਤਾਂ ਨਹੀਂ ਆਇਆ। ਆ ਜਿਹੜਾ ਸੱਭਿਆਚਾਰ ਯੂਨੀਵਰਸਿਟੀ ਪਟਿਆਲੇ ਵੱਲੋਂ ਸਰਕਾਰੀ ਮੇਲਾ ਛਾਲ ਲੱਗਦੀ ਹੈ, ਅੱਜ ਆਪਣੇ ਨਗਰ ਛਾਲ ਲੱਗਦੀ ਹੈ।
ਹਾਂਜੀ, ਠੀਕ ਆ, ਲੱਗਣੀ ਆ,
ਜਦੋਂ ਵੀ ਹੁਣ ਸਾਡਾ ਤੁਸੀਂ ਮਾਨ ਬੜਾ ਕਰਦੇ ਹੋ ਰੁਪਈਏ ਦੇ ਕੇ।
ਦੇਖ,
ਮੈਂ ਤਾਂ ਪੰਜਾਬੀ ਗੱਲ ਕਰਦਾ ਪਈ ਤਾਂ ਹੈ ਨਹੀਂ, ਮੈਂ ਅੰਗਰੇਜ਼ੀ ਬੋਲਦੇ। ਤਾੜੀ ਮਾਰੋ।
ਹਾਂ, ਜੱਕੇ
ਤੂੰ ਵੱਖਰਾ ਹੈ ਸੰਸਾਰ ਵਿੱਚੋਂ ਤੇਰੇ ਜਨਮ ਖੰਡੇ ਦੀ, ਤੂੰ ਵੱਖਰਾ ਹੈ ਸੰਸਾਰ ਵਿੱਚੋਂ ਤੇਰਾ ਜਨਮ ਖੰਡੇ ਦੀ, ਨਾ ਮੁਲਦਾ ਮੁੱਲ ਬਾਜ਼ਾਰ ਵਿੱਚੋਂ ਓਏ ਤਿਆਗੀ ਮੀਟ, ਤਿਆਗੀ ਮੀਟ ਸ਼ਰਾਬ ਦੇ ਆ ਬਾਬਾ ਸਿੰਘ ਸ਼ੇਰ ਪੰਜਾਬ ਦੇ ਆ।
ਬੱਲੇ ਤਾਰ ਵਿੱਚੋਂ ਵਾਹ ਜੀ ਵਾਹ, punjab ਦੇ ਆ
ਤੇਰਾ ਲੀਲਾ ਹਵਾਣਾ ਸਜਦਾ ਹੈ ਬੈਰੀ ਵੀ ਡਰ ਕੇ, ਤੇਰਾ ਲੀਲਾ ਹਵਾਣਾ ਸਜਦਾ ਹੈ ਬੈਰੀ ਵੀ ਡਰ ਕੇ ਭੱਜਦਾ ਹੈ।
ਭੱਜਦਾ ਹੈ,
ਜੋ ਚਮਕੇ ਰੰਗ ਚਮਕੇ ਰੰਗ ਮਤਾਬ ਦੇ ਆ ਬਾਬਾ ਸਿੰਘ ਸ਼ੇਰ punjab.
ਵਾਹ ਜੀ ਵਾਹ, punjab ਦੇ ਆ
ਫਿਰ ਮਹਾ ਛਿਲਕਾ ਆ ਗਿਆ ਸੀ ਸਿੱਖੀ ਨੂੰ ਸੰਤਾ ਲਾ ਗਿਆ ਤੇ ਰਾਤਾ ਖੂਨ ਵਗਾ ਗਿਆ ਸੀ ਪਾਣੀ ਪੀ ਮੁਕਤਸਰ, ਪਾਣੀ ਪੀ ਮੁਕਤਸਰ ਧਾਮ ਤੇ ਆ ਬਾਬਾ ਸਿੰਘ ਸ਼ੇਰ punjab ਦੇ।
ਲਾ ਗਿਆ ਸੀ ਮੁਕਤਸਰ punjab ਦੇ ਆ
ਤੇ ਗੁਰੂਆਂ ਦੇ ਬਲਿਹਾਰੇ ਵਿੱਚ ਪੁੱਤਰ ਦੇਸ਼ ਤੋਂ ਵਾਰੇ ਨਾ ਧਰਮ ਉਹਨਾਂ ਨੇ ਹਰੇ ਮੁਖ ਚਮਕੇ ਰੰਗ ਚਮਕੇ ਫੁੱਲ ਗੁਲਾਬ ਦੇ ਆ ਬਾਬਾ ਸਿੰਘ ਸ਼ੇਰ punjab.
ਵਾਰੇ ਬਈ, ਵਾਹ ਜੀ ਵਾਹ, punjab ਦੇ ਆ, ਵਾਹ ਜੀ ਵਾਹ, ਨਹੀਂ
ਉਹਨਾਂ ਦੀਆਂ ਕੀਤੀਆਂ ਕੁਰਬਾਨੀਆਂ ਆਪਾਂ ਦੇ ਨਹੀਂ ਸਕਦੇ,
ਨਹੀਂ ਦੇ ਸਕਦੇ
ਦੇ ਸਕਦੇ
ਜਿਨ੍ਹਾਂ ਨੇ ਆਪਣੀ ਖਾਤਰ ਚਾਰੇ ਲਾਲ ਪੁੱਤਰ ਵਾਰ ਕੇ ਸੰਸਾਰ ਨੂੰ
ਬਾਹਰ ਤੇ।
ਵਾਰਤਾ।
ਉਹਨਾਂ ਦੀਆਂ ਬਾਰਾਂ ਗਾਉਣੇ ਆ ਤੇ ਮੱਲ ਘੋਲ ਕਰਦੇ ਆਪਾਂ ਬਾਜ਼ੀਆਂ ਪਾਉਣੇ ਉਹਨਾਂ ਨਾਮ ਆਹ ਚੱਲ ਕੇ ਜਮਾਨ ਗੇੜਾ ਮਾਰੂ, ਜਿਹੜਾ ਸਾਨੂੰ ਸੌ ਸੌ ਪੰਜਾਹ ਪੰਜਾਹ ਵੀਹ ਵੀ ਤੁਸੀਂ ਮਾਨ ਕਰੋਗੇ, ਉਹ ਜਾ ਕੇ ਅਸੀਂ ਬੱਚੇ ਪਾਲਾਂਗੇ।
ਹਾਂਜੀ, ਪਾਉਨੇ ਆ, ਹਾਂਜੀ, ਬੱਚਿਓ ਕਰਾਂਗੇ, ਪਾਲਾਂਗੇ।
ਪਹਿਲਵਾਨ ਨੇ ਛਾਲ ਲਾਉਣੀ ਹੈ, ਉਹ ਤੋਂ ਬਾਅਦ ਗੇੜਾ ਮਾਰੂ, ਸਾਰੇ ਵੱਜ ਚੜ ਕੇ ਮਾਨ ਕਰਨਾ।
ਪੈਂਟ ਸ਼ਾਲ ਤਾੜੀ ਲਾ ਦੋ ਖਿੱਚ ਕੇ ਕਿਵੇਂ।
ਆਓ ਬੱਲੇ, ਆਓ ਆਓ ਜਵਾਨਾ, ਤਾੜੀਆਂ ਖੜਕਾਓ ਵੀਰੋ।
ਏ ਇੱਥੇ
ਇਹ ਤਾਂ ਲੱਗੀ ਮਹਾਰਾ ਦੇ ਨਾਂ ਦੀ। ਹੁਣ ਜਿਹੜੇ ਸਰਦਾਰ ਬੈਠਾ ਜਿੰਨਾ ਤੇਰਾ ਮਾਨ ਕਰਨਾ ਰੁਪਈਏ ਦੇ ਕੇ ਬਾੜੀ ਤੋਂ ਬਚਾ ਕੇ ਮੈਂ ਬਾੜੀ ਨੂੰ ਪਈ ਅੱਗ ਹੈ ਨਹੀਂ ਬੱਚੇ ਕਿੱਥੇ।
ਹਾਂ ਜੀ,
ਦੋ ਬੰਦ ਕਰਕੇ ਚੱਕ ਤੇ ਲੀੜ ਬੜੀ
ਇਹ ਇੱਕ ਦੋ ਚੱਕ ਤਿੰਨ, ਦੋਨੇ ਹੱਥਾਂ 'ਚ ਅੱਗ ਦਾ ਪੈਰਾ, ਦੋ ਤਿੰਨ ਛਕਾਟੇ ਨਾਲ ਹੋਰ ਵਿਖਾ ਦੇ ਛਾਲਾਂ ਖੜਾ ਦੀ ਆ।
ਬੱਲੇ ਜਵਾਨਾ,
ਭੁੱਖ ਵਾਲੀ ਪੈਂਦੀ ਆ।
ਲਓ ਜੀ।
ਤਾੜੀਆਂ ਬੱਚੋ, ਤਾੜੀਆਂ ਖੜਕਾਏ
ਤਾੜੀ ਮਾਰਿਆ ਕਰੋ, ਤਾੜੀ ਜ਼ਰੂਰ ਮਾਰਿਆ ਕਰੋ ਯਾਰ, ਤਾੜੀ ਜਮਾ
ਢੋਲ ਦੇ ਖਾਲੀ
ਹਾਂ,
ਤਾੜੀ ਬੱਚੋ ਕਰ।
ਹੋਰ ਹੋਰ।
ਇੱਕ ਨਾ ਹੋਰ। ਹਾਂ,
ਐ ਹੁਣ ਮਾਰਦਾ ਕਿਹੜਾ ਮਾਂ ਦਾ ਪੁੱਤਾ।
ਵੀਰੋ, ਗੇੜਾ ਤਾਂ ਮਾਰੂੰਗਾ ਜ਼ਰੂਰ।
ਜ਼ਰੂਰ
ਦਸ ਪੰਦਰਾਂ ਮਿੰਟ ਹੋ ਗਏ ਛਾਲਾ ਲਾਉਂਦੇ ਨੂੰ।
ਲਾਉਂਦੇ ਨੂੰ।
ਜਿਹਦੇ ਕੋਲ ਹੈਗਾ ਠੀਕ ਆ, ਨਹੀਂ ਕਿ ਧਾਰੇ ਧੁਰੇ ਫੜ ਲਓ।
ਅੱਛਾ,
ਮੈਂ ਤਾਂ
ਉਹ ਪਹਿਲੀ ਖੇੜਾ ਤੂੰ ਗੇੜਾ ਮਾਰ ਸਾਰਿਆਂ ਕੋਲ ਹੀ ਆ।
ਤਾੜੀ ਮਾਰ ਦੋ ਮੁਕਤ ਵਾਲੇ, ਪਤਾ ਲੱਗੂ ਮੁਕਤ ਵਾਲੇ ਕਿੱਧਰ ਖੜੇ ਆ ਤੇ ਰੁਪਈਆਂ ਵਾਲੇ ਕਿੱਥੇ ਆ। ਭਾਲਣੇ ਪੈਣਗੇ, ਚੁੱਪ ਕਰ ਜਾ। ਹੋ ਜਾਓ ਗਰਮ, ਹੋ ਜਾਓ ਗਰਮ,
ਸਰਦਾਰੋ ਮੰਦਾ ਨਾ ਕਰੋ, ਹਜੇ
ਮੰਦਾ ਨਾ ਕਰੋ, ਜਮਾ ਕਰੋ। ਵੱਡੇ ਵੱਡੇ ਆਇਆ ਲੱਤਾਂ ਬਹੁਤ ਪੈਂਦੀਆਂ ਕਰੇ।
ਭਾਈ ਤਾਂ ਪਤਾ ਹੀ ਚੜਿਆ ਰੁਕ।
ਆਹ ਦੇਖ ਘਰੇ ਪੈਂਦੀਆਂ ਬਹੁਤਾ ਰੁਪਈਆਂ ਤੋਂ ਬਿਨਾਂ ਬੁੜੀਆਂ ਨਹੀਂ ਵੜਨ ਦਿੰਦੇ।
ਸਰਦਾਰ ਨੈਬ ਸਿੰਘ ਪੰਜਾਹ ਰੁਪਏ ਮਾਨ ਕਰਦੇ ਆ,
ਹਾਂ ਬਈ,
ਸੌ ਵੀ ਚੱਲੂ, ਦੋ ਸੌ ਖੱਟਾ ਵੀ ਚੱਲੂ।
ਵੀਹ ਰੁਪਏ ਹੋਰ ਆਏ ਚਲਾਓ ਕੰਮ, ਫੇਰ ਬਾਜੀ ਪਊ, ਨਹੀਂ ਤਾਂ ਖੇਡੇ ਬਣ ਜੂ।
ਫੜਦਾ ਰੁਪਈਏ ਏਦਾਂ ਨਹੀਂ ਬਣਦਾ, ਬਾਜੀ ਬਣਾਵਾਂਗੇ।
ਸਰਦਾਰ ਗੁਪਤਦਾਨ ਪੰਜਾਹ ਰੁਪਏ ਮਾਨ ਕਰਦੇ ਆ।
ਹਾਂ ਹਾਂ, ਹੌਲੀ ਹੌਲੀ ਗਰਮ ਹੋਣਗੇ।
ਇਧਰੋਂ ਸਾਡੇ ਵੀਰ ਗੁਪਤਦਾਨ ਪੰਜਾਹ ਰੁਪਏ, ਇਧਰੋਂ ਹੋਰ ਮਾਨ
ਜਿਉਂ ਜਿਉਂ ਦਿਨ ਛੁਪ ਜਿਉਂ ਜਿਉਂ ਗਰਮ ਹੋਊ, ਮੈਨੂੰ ਪਤਾ ਇਹਨਾਂ ਦੇ ਸੁਭਾਅ ਦਾ। ਪੜ੍ਹ ਲਾ ਤਾਂ ਬਟੂਆ ਦੇਸੀ ਰੱਖੀ ਬੈਠਾ, ਬਾਲਾ ਪੈੜਾ ਪੁਰਾਣਾ ਬਟੂਆ ਇੱਥੇ
ਆ ਗਏ, ਆ ਗਏ। ਇਧਰੋਂ ਚਾਲੀ ਰੁਪਏ ਮਾਨ ਕਰਦੇ ਆ,
ਮੋੜਨਿਆ ਚਾਲੀ ਤੇਰੇ ਧੌਂਟ ਦਾ ਲੁਕੋਟਾ।
ਸ਼ਾਬਾਸ਼। ਇਧਰੋਂ ਸਾਡੇ ਵੀਰ ਵੀਹ ਰੁਪਏ।
ਜਿਹਦੇ ਕੋਲੇ ਪੈਸੇ ਤਾਰ ਦੀ ਤਾੜੀ ਮਾਰਦਿਆ ਕਰੋ।
ਆ ਦੇਖ
ਬਾਜੀ ਪਰਵਾਨਾ ਪਰਵਾਨਾ
ਰਾਜਵਾ
ਨਾ ਬੱਚੋ ਤਾੜੀ ਮਾਰੋ।
ਠੀਕ ਹੈ,
ਅੱਜ ਤੁਹਾਨੂੰ ਵਧਾ ਦੋ ਚਾਰ ਮੈਂ ਤੇਰੇ ਛੋਟੀਆਂ ਨੇ ਜੁੜੀਆਂ ਹੋਈਆਂ ਵੜ।
ਇੱਥੇ ਇੱਥੇ ਇੱਕ ਇੱਧਰਲੇ ਇੱਧਰਲੇ ਪਾਸੇ ਬਾਈ, ਇੱਕ
ਹਾਂ ਬਈ,
ਇੱਕ ਤਾਂ ਮੈਂ ਆਖਿਆ ਪਿਆ ਘਰੋਂ ਮੇਰੇ ਲੱਤਾਂ ਪਈਆਂ ਹੋਈਆਂ, ਫਿਰ ਝਰਕ ਨਾ ਲਾਈ। ਆ ਜਿਹੜੀਆਂ ਡਾਂਗਾਂ ਸਾਰੇ ਆਪਣੇ ਘਲਾੜੇ ਚੱਲਦੇ ਗੰਨੇ ਵਾਲੇ, ਹੁਣ ਤਾਂ ਘਲਾੜੇ ਸ਼ਹਿਰਾਂ ਚੱਲਣ ਲੱਗ ਗਏ।
ਹਾਂਜੀ ਹਾਂ, ਬਿਲਕੁਲ,
ਉਹ ਆਪਾਂ ਨਕਸ਼ਾ ਲਾਇਆ ਜਮਾਨੇ ਇਹਦਾ ਪਿੰਡ ਆ ਲੰਮੀ ਬਖਤੌਰੇ ਗੰਗਾ, ਉੱਥੋਂ ਪਹੁੰਚਿਆ ਜਮਾਨ।
ਤੂੰ ਨਹੀਂ ਆਇਆ? ਐਮੂ ਨਹੀਂ ਆਇਆ?
ਹਾਂਜੀ
ਆ ਬੈਠਾ ਢੋਲ ਵਾਲਾ,
ਐਮੂ ਨਹੀਂ ਆਇਆ?
ਹਾਂਜੀ
ਐਮੂ ਨਹੀਂ ਆਇਆ?
ਪਹਿਲੀ ਵਾਰੀ ਆਇਆ ਤੁਹਾਡੇ ਨਗਰ ਚ ਤੇ ਪਤਾ ਲੱਗ ਜੇ ਨਗਰਾਂ ਦਾ ਕਿੰਨਾ ਕੁ ਵਧੀਆ ਮਾਨ ਕਰਦਾ ਰੁਪਈਏ ਦੇ ਕੇ।
ਪਹਿਲੀ ਵਾਰ
ਹਾਂਜੀ।
ਡਾਂਗਾ ਇਹਨੇ ਕਰਨੇ ਰੁਪਈਏ ਤੂੰ ਦੇ ਕੇ ਤੁਸੀਂ ਮਾਨ ਕਰਨਾ ਤੇ ਫਿਰ ਆਪਾਂ ਹੋਰ ਗੱਲ ਬਸਣਾਵਾਂਗੇ।
ਮੁਰੇ।
ਨਾ ਸੇ
ਓਏ ਆਵਾਜ਼ ਬਣ ਤੂੰ ਤੇਰੀ ਤੂੰ ਲਾਉਣਾ ਤੂੰ ਤਾਂ ਕਰ ਤਾਂ ਫੇਰ ਸਿੱਖਿਆ ਕਰ ਥੋੜਾ ਸਿੱਖੇਗਾ।
ਯਾਰ, ਤਾੜੀ ਲਾਓ ਬੱਚਾ ਵਾਲੀ ਜੋੜ।
ਢੋਲੇ
ਹਾਂ ਬਾਈ,
ਉੱਥੇ ਬਾਬੀ ਨੇ ਦੱਸਿਆ, ਕਹਿੰਦੇ ਲੱਤੋਂ ਲੰਗਾ ਵੈਲ ਹੋ ਜੇ।
ਕੀ ਬਾਈ? ਹਾਂਜੀ
ਵੀਰੋ, ਇਹ ਜਿਹੜੀਆਂ ਸਾਡੀਆਂ ਗੱਲਾਂ ਅਸੀਂ ਘਰੋਂ ਨਹੀਂ ਬਣਾਈਆਂ,
ਹਾਂਜੀ,
ਗੱਲਾਂ ਮੂੰਹ ਦਾ ਨਹੀਂ ਦੱਸ ਚਾਰ ਸੌ ਨੂੰ ਹੋਈ ਪਈ ਆ।
ਇਹ ਬਾਬੂ ਰਾਜਵਲੀ ਦੀਆਂ ਗੱਲਾਂ ਨੇ।
ਗੱਲਾਂ ਨੇ।
ਬਾਬੂ ਨੇ ਦੱਸਿਆ, ਕਹਿੰਦੇ ਲੱਤੋਂ ਲੰਗਾ ਬੈਲ ਹੋ ਜੇ, ਬੁੱਢੜਾ ਇਹ ਟਹਿਲ ਹੋ ਜੇ, ਫੀਮ ਦਾ ਜੇ ਬੈਲ ਹੋ ਜੇ ਤੇ ਦੁੱਖ ਕੋਈ ਨਾ, ਕੋਟ ਦਾ ਜੇ ਦੁੱਖ ਜੇ ਬਾਅਦ ਚ ਟੇਢਾ ਰੁੱਖ ਹੋ ਜੇ, ਗੁਰੂ ਤੋਂ ਬੇਮੁਖ ਜੇ ਜੋ ਜਹਾਨੀ ਢੋਈ ਨਾ, ਨੀਤ ਸੇ ਫਰਕੇ ਰਸੈਨ ਦਾ ਠਰਕ ਹੋ ਜੇ, ਜੇ ਬੇੜੀ ਗਰਕ ਨਿਕਲੇ ਡਬੋਈ ਨਾ, ਰਾਜੇ ਤੇ ਚੜਾਈ ਹੋਏ ਜੇਠ ਨਾਲ ਜਵਾਈ ਹੋ ਜੇ, ਖਾੜੇ 'ਚ ਲੜਾਈ ਹੋ ਜੇ ਬਾਬੂ ਚੰਗੀ ਹੋਈ ਨਾ।
ਹਾਂਜੀ, ਟਹਿਲ ਹੋ ਜੇ, ਕੋਈ ਨਾ ਰੁੱਖ ਹੋ ਜੇ, ਕੋਈ ਨਾ ਫਰਕ ਹੋ ਜੇ, ਕੋਈ ਨਾ ਜਵਾਈ ਹੋ ਜੇ, ਹੋਈ ਨਾ।
ਵੀਰੋ, ਖਿਡਾਰੀ ਦਾ ਲਾਠੀਆਂ ਦਾ ਨੰਬਰ, ਡਾਂਗਾ ਡੱਬ ਵਾਲੀ ਖਿਡਾਰੀ ਵਾਲੇ ਨੇ ਲੰਘਣਾ ਡੱਬ ਵਾਲੀ ਵਾਲਾ।
ਆ ਚੁੱਪ ਕਰੋ ਬੱਚੋ,
ਆ ਜਾ ਵੀ ਪਹਿਲਵਾਨ। ਵਾਹ ਓਏ ਖਿਡਾਰੀਆ ਵਾਹ।
ਓਏ ਬਾਹ ਕਾਦੀ ਢੋਲ ਵਾਲਿਆ, ਇਹ ਤਾਂ ਡੱਬ ਵਾਲੀ ਵਾਲੇ ਨਾਕੇ ਨੂੰ ਲੱਗੀਆਂ ਖੜੀਆਂ।
ਹਾਂ,
ਆਏ ਲੱਗਣੀਆਂ ਪੈਸੇ ਲੈਣੇ ਸੁੱਖ ਥੋੜਾ ਕੂਹਾ ਸਿੱਟਣ ਦਾ ਇਹ ਹਿਸਾਬ ਨਾਲ
ਤੂੰ ਇੰਨਾ ਸ਼ੁਕਰ punjab 'ਚ ਲੰਘਿਆ ਆ, ਤੇ ਨਹੀਂ ਤੈਨੂੰ ਉਹਦੇ ਵੱਢਣਾ ਸੀ।
ਤਾੜੀ ਲਾਓ ਬੱਚਾ, ਇੱਕ ਵਾਰੀ ਤਾੜੀ ਲਾਓ।
ਲੰਘਦਾ ਲੰਘਦਾ ਰੋਟੀ ਘੱਟ
ਓ ਵਾਹ ਓਏ ਪਹਿਲਵਾਨਾ,
ਬਾਬਾ ਜੀ ਤੋਂ ਤਿੱਤਰਾਂ ਨੂੰ ਨਿਕਲ ਕੇ ਆਇਆ ਛਾਪਲ ਛਾਪਲ ਕੇ।
ਏ ਪੀੜ ਦੇ ਪੀੜ ਦੇ ਸਰੀਰ ਨੂੰ ਗੰਨਿਆਂਗਾ।
ਆ ਜਾ ਭੱਜ ਕੇ ਫਿਰ, ਗੰਨਿਆਂ ਦੀਆਂ ਗੰਢਾਂ ਅੜ ਗਈਆਂ
ਹਾਂ, ਛਿੱਲ ਕੇ ਪੱਧਰ ਕਰ ਦਿੰਨੇ ਆ।
ਉਹ ਤਾਂ ਮਾਨਸ ਦੇ ਆ, ਮਾਨਸ ਦੇ।
ਹੈ।
ਮਾਂਸ ਦੇ ਇਹੋ ਜਿਹੀ ਹੁੰਦੀ ਆ, ਇਹ ਤਾਂ ਹੋਰ ਹੀ ਆ ਬਲੈਲਰ ਕੁੱਕੜ ਆ।
ਆਹਾ ਹਾਂ ਤਕੜਾ ਹੋ ਗਿਆ।
ਇਹ ਜਿਹੜਾ ਖਿਡਾਰੀ ਆ ਵੀਰੋ, ਇਹ ਖਿਡਾਰੀ ਜਿਹੜਾ ਆਹ ਹਾਂਜੀ ਆ ਜਿਹੜਾ ਉਹ ਗਿਆਨੀ ਉਹ ਲਾਲ ਪਟਕੇ ਵਾਲਾ ਬੈਠਾ,
ਆਹੋ ਆਹੋ,
ਆਹੋ, ਕੀ
ਇਹ ਮੈਨੂੰ ਆ ਕੇ ਪਤਾ ਕੀ ਕਹਿੰਦਾ,
ਕੀ ਕਹਿੰਦਾ
ਕਹਿੰਦਾ?
ਇਹ ਕੀ ਕਰਦਾ ਹੋਊਗਾ?
ਕੱਦੂ ਜਾ।
ਇਹ ਸਰਦਾਰੋ ਕਰਦਾ ਕੀ ਆ, ਹੱਥ ਨਾਲ ਵਧਿਆ ਘਟਿਆ ਰਾਸ਼ਨ ਇਹ ਇਕੱਲਾ ਹੀ ਸਾਂਭਦਾ।
ਹਾਂ ਕੱਲੇ ਸਾਹਮਣਾ ਚਾਹੀਦਾ ਜੀ ਤਾਂ ਮੈਂ ਗੂਣਾ ਮਖਾਲ ਡੱਗਾ ਬਹੁਤ ਤੇਰੇ ਕਰਕੇ
ਤਾੜੀ ਲਾਓ, ਤਾੜੀ
ਤਾੜੀਆਂ।
ਇੱਕ ਵਾਰੀ ਹੋਰ ਲਾਓ ਤਾੜੀ।
ਕੀ ਗੱਲ ਹੋ ਗਈ?
ਓਏ ਰੱਸੀਆਂ ਵੱਡੀ ਟਾਂਗਾ ਵੜਦੇ ਢਿੱਡ ਦਾ ਪਟਾਖਾ
ਰੱਸੀਆਂ ਨਹੀਂ ਵੱਢਣੀਆਂ, ਨਾ ਨਾ ਡਾਂਗਾ ਵੱਢਣੀਆਂ।
ਹੋਰ ਹੋਰ
ਨਾ ਰੱਸੀਆਂ ਵੱਟ ਗਏ, ਮੇਰਾ ਢਿੱਡ ਵੜ ਦਿਓ।
ਉਹ
ਪੰਦਰਾਂ ਡਿੱਗ ਪੈਣਗੀਆਂ।
ਪਹਿਲਵਾਨਾ, ਢਿੱਡ ਵੀ ਨਹੀਂ ਵੱਢਣਾ।
ਹੋਰ
ਪਹਿਲਾਂ ਤੂੰ ਹੱਥਾਂ ਨਾਲ ਡਾਂਗਾ ਲੰਘਿਆ ਆ, ਹੁਣ ਐ ਕਰ, ਇੱਧਰਲਾ ਹੱਥ ਇੱਧਰ ਪਾ ਲਾ ਤੇ ਇੱਧਰਲਾ ਹੱਥ ਇੱਧਰ ਪਾ ਲਾ।
ਹਾਂ, ਕਿਵੇਂ? ਪਾ ਲਿਆ, ਪਾ ਲਿਆ।
ਉਹ ਬਗੈਰ ਹੱਥਾਂ ਤੋਂ ਡਾਂਗਾ ਲੰਘਣੀਆਂ।
ਬਗੈਰ ਹੱਥਾਂ ਤੋਂ?
ਹਾਂ,
ਓਏ ਭਲਾ ਮਾਨਸਾ, ਬਗੈਰ ਹੱਥਾਂ ਤੋਂ ਰੋਟੀ ਨਹੀਂ ਖਾਧੀ ਜਾਂਦੀ।
ਕਹਿੰਦਾ ਬਗੈਰ ਹੱਥਾਂ ਤੋਂ ਰੋਟੀ ਨਹੀਂ ਖਾਧੀ ਜਾਂਦੀ, ਤੇ ਜਿਨ੍ਹਾਂ ਦੀਆਂ ਮਸ਼ੀਨਾਂ ਨਾਲ ਬਾਹਾਂ ਕੱਟੀਆਂ ਜਾਂਦੀਆਂ ਤੇ ਤੇਰੇ ਮਾਸੜੋ ਕਿਵੇਂ ਖਾਂਦੇ ਆ?
ਉਹਨਾਂ ਨੂੰ ਤਾਂ ਭਲਾ ਵਕਤ ਪਿਆ ਹੁੰਦਾ।
ਆਹ ਦੇਖ ਲਓ ਜੀ, ਕਹਿੰਦਾ ਉਹਨਾਂ ਨੂੰ ਪਿਆ ਹੁੰਦਾ ਵਕਤ, ਆਹ ਵਕਤ ਦਾ ਮਾਰੇ ਹੀ ਇਹ ਫਸਿਆ, ਨਹੀਂ ਹਰਿਆਣੇ ਚੋਂ ਆ ਕੇ ਇੱਥੇ ਡਾਂਗਾ ਤੇ ਨਹੀਂ ਫਸਦਾ ਸੀ।
ਹਾਂ, ਸਾਰੇ ਦਵਾ ਲੰਘ ਜਾ।
ਤੇਰੇ ਤੇ ਵੀ ਵਕਤ ਹੀ ਪਿਆ, ਜੇ ਕਣਕ
ਸਹੀ ਗੱਲ ਆ। ਲਾਓ ਬੱਚੋ
ਉਹ ਬਾਬਾ ਗੱਲਾਂ ਦਾ
ਹੁੰਦੀ ਫੇਰ ਨਹੀਂ ਆਉਂਦਾ ਸੀ।
ਤਾੜੀ ਇੱਕ ਵਾਰੀ ਹੋਰ ਲਾਓ ਫਿਰ।
ਇੱਥੇ ਦਾ ਬਾਈ ਪਈ ਹੈ, ਇਹ ਤਾਂ ਥੱਲੇ ਢੇਰੀ ਕਰਦੇ। ਚਲ
ਲੈ ਬੰਦਾ ਪਹਿਲਵਾਨਾ ਹਰਾਮੀ ਹੋ ਗਿਆ, ਨਾਮੀ ਕਾਹਦੇ ਨਾਲ ਹੋ ਗਿਆ?
ਹਰਾਮੀ ਨਾਮੀ ਹੋ ਗਿਆ।
ਇੱਥੇ ਆ ਕੇ ਆਏ ਫਸਿਆ ਜਿਵੇਂ ਦੁੱਧ ਪੀਣ ਵਾਲਾ ਬਿੱਲਾ ਕਾੜਨੇ 'ਚ ਫਸਿਆ ਹੁੰਦਾ।
ਹਾਂ, ਅੱਜ ਪੂਰੇ ਅੱਠ ਹੋ ਗਏ ਬਾਜੀ ਕੋਲ ਮਹਾਰਾਜ ਪਿੰਡ ਜਿਹੜਾ ਮਹਾਰਾਜ ਪਿੰਡ ਦੇ ਬਾਜੀ ਪਾਈ, ਉੱਥੇ ਬੜਾ ਸਾਰਾ ਸਾਡਾ ਮਾਨ ਕੀਤਾ ਤੇ ਰਾਤ ਨੂੰ ਪਾ ਕੇ ਬਾਜੀ ਧਰਮਸ਼ਾਲਾ ਚ ਬਹਿ ਗਏ ਪੰਚਾਇਤ ਘਰ ਚ, ਤੇ ਲਿਆ ਕੇ ਸਰਾਂ ਦੁੱਧ, ਤੇ ਰਾਤ ਨੂੰ ਬਾਲਟੀ ਭਰਤੀ, ਤੇ ਰਾਤ ਨੂੰ ਪੀ ਕੇ ਦੁੱਧ ਕੁੱਤੇ ਨਾਲ ਮਕਾ ਕੁੱਤੇ ਵੀ ਗਏ ਪੁੱਛ ਅੱਜ ਪੀਊ
ਹਾਂ ਬਾਈ ਕੀਤਾ। ਅੱਛਾ, ਹਾਂ, ਭਰਤੀ। ਓਏ ਅੱਜ ਦੱਸ ਪੀਂਗਾ ਓਏ?
ਓਏ ਵੰਡ ਕੇ ਪੀ ਲਾਂਗੇ, ਖੜਾ ਛਡਾਓ ਮੇਰਾ ਯਾਰ।
ਦੱਸ ਓਏ।
ਲੈ ਬਣ ਗਈ ਗੱਲ, ਜਿਹੜਾ ਅੱਜ ਦੁੱਧ ਆਊ ਕਹਿੰਦਾ ਵੰਡ ਕੇ ਪੀਵਾਂਗੇ।
ਹਾਂ, ਜੇ ਕੋਈ ਲਿਆਓਗੇ ਫੇਰ ਹੀ ਵੰਡੋਗੇ,
ਉਹ ਲਿਆਉਣਗੇ।
ਇਹ ਤਾਂ ਠੇਕੇ ਦੇ ਵਾਜੜੋ ਫੇਰ ਜੇ ਕੋਈ ਆਉਂਦਾ ਨਹੀਂ। ਤਾੜੀ ਮਾਰੋ ਜਾ,
ਲੈ ਵੀਰੋ, ਆ ਖੇਡ ਕਰਕੇ ਮੈਂ ਵੀ ਗੇੜਾ ਮਾਰੂੰਗਾ, ਸਾਰੇ ਵੀਰਾਂ ਨੇ ਮੇਰਾ ਵੀ ਮਾਣ ਕਰਨਾ।
ਮਾਰੀ ਮਾਰੀ।
ਤਾੜੀ ਲਾਓ ਬੱਚੋ ਇੱਕ ਹੋਰ।
ਖਿੱਚ।
ਹਾਂ,
ਓਏ ਪਬਲਾ, ਓਏ ਕੰਨ ਜਾਂਦਾ ਨਾ ਕਰਾ।
ਹਾਂ, ਉਹ ਪੱਟੇ ਆਂਦੇ ਦੁਬਾਰੇ ਉਹ ਪੈਣਗੇ।
ਇਹ ਕਿਹੜਾ ਪਸੀਨੇ ਵਿੱਚ ਦੁਬਾਰੇ ਹਰੇ ਹੋ ਜੂ।
ਉਹ ਨਹੀਂ ਆਉਂਦੇ ਨਾ ਆਉਂਦੇ, ਕਿਹੜਾ ਕੁੜੀ ਆ ਵਿਆਹੁਣ ਕਨੀ ਰਹਿ ਜੂ, ਜਾਣਦੇ ਸਣੇ ਕਰਨੀ। ਛੁੱਟ ਗਿਆ ਨਾਨੀ ਦੇ ਭਾਗੀ।
ਜਿਹੜਾ ਮਾਰਦਾ
ਆ ਨਾਮ ਹੁੰਦੇ ਵੀਰੋ ਖੇਡਾਂ ਦੇ, ਮੇਰਾ ਵੀ ਸਾਰੇ ਵੀਰਾਂ ਨੇ ਮਾਣ ਕਰਨਾ।
ਲੈ ਤੇਰਾ ਤਾਂ ਬੱਚਿਆਂ ਲਈ ਮਾਨ ਕਰਨਗੇ।
ਇਹ ਛੜਾਂ ਦੇ ਕਿਹੜਾ ਜੂਆਂ ਪਈਆਂ, ਸਾਰੇ ਕੰਮ ਹੀ ਛੜਾਂ ਕੋਈ ਵਾਧੂ।
ਸ਼ਾਬਾਸ਼ ਵੀਰੋ, ਸ਼ਾਬਾਸ਼।